Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਧਿਆਇ, ਉਹ ਤਕਨੀਕ ਅਪਣਾਓ ਕਿ ਲੋਕ ਤੁਹਾਡਾ ਕੰਮ ਕਰਨ ਲਈ ਖੁਸ਼ੀ-ਖੁਸ਼ੀ ਤਿਆਰ ਹੋ ਜਾਣ। 1915 ਵਿੱਚ ਅਮਰੀਕਾ ਵਿੱਚ ਚਾਰੇ ਪਾਸੇ ਦਹਿਸ਼ਤ ਫੈਲੀ ਹੋਈ ਸੀ, ਕਿਉਂਕਿ ਵਿਸ਼ਵ ਯੁੱਧ ਨੂੰ ਚੱਲਦੇ ਹੋਏ ਇੱਕ ਸਾਲ ਤੋਂ ਜ਼ਿਆਦਾ ਸਮਾਂ ਬੀਤ ਚੁੱਕਿਆ ਸੀ। ਯੂਰਪੀ ਦੇਸ਼ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣੇ ਹੋਏ ਸਨ। ਸ਼ਾਇਦ ਮਾਨਵ ਜਾਤੀ ਦੇ ਇਤਿਹਾਸ ਵਿੱਚ ਇੰਨਾ ਵੱਡਾ ਹਿੰਸਾ ਪਹਿਲਾਂ ਕਦੇ ਨਹੀਂ ਹੋਇਆ ਸੀ। ਹਰ ਕੋਈ ਇਹ ਜਾਣਨਾ ਚਾਹੁੰਦਾ ਸੀ ਕਿ ਕੀ ਇੱਕ ਵਾਰ ਫਿਰ ਸ਼ਾਂਤੀਪੂਰਨ ਮਾਹੌਲ ਸਥਾਪਿਤ ਹੋ ਸਕਦਾ ਹੈ ਜਾਂ ਨਹੀਂ। ਉਦੋਂ ਵੁਡਰੋ ਵਿਲਸਨ ਨੇ ਇੱਕ ਕੋਸ਼ਿਸ਼ ਕਰਨ ਦਾ ਨਿਰਣਾ ਲਿਆ। ਉਹਨਾਂ ਨੇ ਯੂਰਪ ਦੇ ਸਾਰੇ ਸ਼ਾਸਕਾਂ ਅਤੇ ਸੈਨਾਪਤੀਆਂ ਕੋਲ ਸ਼ਾਂਤੀ ਦਾ ਸੰਦੇਸ਼ ਲੈ ਕੇ ਇੱਕ ਨਿੱਜੀ ਪ੍ਰਤੀਨਿਧ, ਸ਼ਾਂਤੀ ਦੂਤ ਦੇ ਰੂਪ ਵਿੱਚ ਭੇਜਿਆ। ਵਿਲੀਅਮ ਜੇਨਿੰਗਸ ਬ੍ਰਾਇਨ, ਜੋ ਸਟੇਟ ਸਕੱਤਰ ਸਨ, ਸ਼ਾਂਤੀ ਦੂਤ ਬਣ ਕੇ ਜਾਣਾ ਚਾਹੁੰਦੇ ਸਨ। ਉਹ ਤਾਂ ਮਾਨਵਤਾ ਦੀ ਸੇਵਾ ਕਰਕੇ ਇਤਿਹਾਸ ਦੇ ਪੰਨਿਆਂ ਤੇ ਆਪਣਾ ਨਾਂ ਅਮਰ ਕਰਨਾ ਚਾਹੁੰਦੇ ਸਨ, ਪਰ ਵਿਲੀਅਮ ਨੇ ਆਪਣੇ ਨਜ਼ਦੀਕੀ ਸਲਾਹਕਾਰ ਅਤੇ ਦੋਸਤ ਕਰਨਲ ਐਡਵਰਡ ਐਮ ਹਾਊਸ ਨੂੰ ਸ਼ਾਂਤੀ ਦੂਤ ਬਣਾ ਕੇ ਭੇਜ ਦਿੱਤਾ। ਹੁਣ ਇਹ ਖਬਰ ਬ੍ਰਾਇਨ ਨੂੰ ਸੁਣਾਉਣ ਦੀ ਜ਼ਿੰਮੇਵਾਰੀ ਵੀ ਕਰਨਲ ਹਾਊਸ ਦੀ ਹੀ ਦਿੱਤੀ ਗਈ, ਤਾਂ ਕਿ ਬ੍ਰਾਇਨ ਨੂੰ ਰਾਜਦੂਤ ਦੇ ਰੂਪ ਵਿੱਚ ਨਾ ਭੇਜਿਆ ਜਾਣਾ ਬੁਰਾ ਨਾ ਲੱਗੇ। ਕਰਨਲ ਹਾਊਸ ਨੇ ਆਪਣੀ ਡਾਇਰੀ ਦੇ ਪੰਨਿਆਂ ਵਿੱਚ ਲਿਖਿਆ ਹੈ, ਜਦੋਂ ਬ੍ਰਾਇਨ ਨੂੰ ਮੈਂ ਦੱਸਿਆ ਕਿ ਸ਼ਾਂਤੀ ਦੂਤ ਦੇ ਰੂਪ ਵਿੱਚ ਮੈਨੂੰ ਯੂਰਪ ਭੇਜਿਆ ਜਾ ਰਿਹਾ ਹੈ, ਤਾਂ ਉਹ ਨਿਰਾਸ਼ ਹੋ ਗਏ। ਉਹ ਤਾਂ ਇਹ ਕੰਮ ਖੁਦ ਕਰਨਾ ਚਾਹੁੰਦੇ ਸਨ। ਇਸ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਰਾਸ਼ਟਰਪਤੀ ਦੇ ਅਨੁਸਾਰ ਇਸ ਕਾਰਜ ਨੂੰ ਅਧਿਕਾਰਤ ਰੂਪ ਵਿੱਚ ਕਰਨਾ ਉਚਿਤ ਨਹੀਂ ਸੀ ਅਤੇ ਜੇਕਰ ਬ੍ਰਾਇਨ ਸ਼ਾਂਤੀ ਦੂਤ ਦੇ ਰੂਪ ਵਿੱਚ ਜਾਂਦੇ ਤਾਂ ਦੁਨੀਆ ਦਾ ਧਿਆਨ ਉਸੇ ਪਾਸੇ ਆਕਰਸ਼ਿਤ ਹੋ ਜਾਂਦਾ ਅਤੇ ਫਿਰ ਲੋਕ ਹੈਰਾਨੀ ਪ੍ਰਗਟ ਕਰਦੇ ਕਿ ਉਹ ਉੱਥੇ ਕਿਉਂ ਗਏ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਿੰਨੀ ਨਿਪੁੰਨਤਾ ਨਾਲ ਹਾਊਸ ਨੇ ਬ੍ਰਾਇਨ ਨੂੰ ਇਸ ਗੱਲ ਦਾ ਅਹਿਸਾਸ ਕਰਵਾ ਦਿੱਤਾ ਕਿ ਉਹ ਕੰਮ ਇੰਨਾ ਮਹੱਤਵਪੂਰਨ ਨਹੀਂ ਸੀ ਕਿ ਉਹਨਾਂ ਨੂੰ ਸੌਂਪਿਆ ਜਾਵੇ ਅਤੇ ਬ੍ਰਾਇਨ ਵੀ ਇਸ ਗੱਲ ਨਾਲ ਸੰਤੁਸ਼ਟ ਹੋ ਗਏ। ਕਰਨਲ ਹਾਊਸ ਦੁਨੀਆਦਾਰੀ ਦੀ ਕਲਾ ਵਿੱਚ ਨਿਪੁੰਨ ਸਨ। ਉਹਨਾਂ ਕੋਲ ਅਨੁਭਵ ਸੀ, ਨਾਲ ਹੀ ਕੂਟਨੀਤਿਕ ਗਿਆਨ ਵੀ। ਉਹ ਨਿਪੁੰਨ ਸਨ। ਉਹ ਤਾਂ ਇਸੇ ਨਿਯਮ ਤੇ ਚੱਲਦੇ ਸਨ, ਸਾਹਮਣੇ ਵਾਲੇ ਵਿਅਕਤੀ ਨੂੰ ਕੋਈ ਵੀ ਕੰਮ ਸੌਂਪਦੇ ਸਮੇਂ ਧਿਆਨ ਰੱਖੋ ਕਿ ਉਹ ਖੁਸ਼ ਹੋ ਕੇ ਤੁਹਾਡਾ ਕਿਹਾ ਮੰਨ ਲਵੇ। ਵਿਲੀਅਮ ਗਿਗਸ ਮੈਕਾਰਡ ਨੂੰ ਆਪਣੀ ਕੈਬਨਿਟ ਦਾ ਮੈਂਬਰ ਬਣਾਉਂਦੇ ਸਮੇਂ ਵੁਡਰੋ ਵਿਲਸਨ ਨੇ ਵੀ ਇਸ ਨੀਤੀ ਦਾ ਪਾਲਣ ਕੀਤਾ ਸੀ। ਇਹੀ ਤਾਂ ਉਹ ਉੱਤਮ ਸਨਮਾਨ ਸੀ ਜੋ ਉਹ ਕਿਸੇ ਨੂੰ ਦੇ ਸਕਦੇ ਸਨ, ਪਰ ਵਿਲੀਅਮ ਨੇ ਇਸ ਪ੍ਰਸਤਾਵ ਨੂੰ ਇਸ ਤਰ੍ਹਾਂ ਰੱਖਿਆ ਜਿਸ ਨਾਲ ਮੈਕਾਰਡ ਨੂੰ ਦੁੱਗਣਾ ਸਨਮਾਨ ਮਿਲ ਸਕੇ। ਇਹ ਕਹਾਣੀ ਮੈਕਾਰਡ ਦੇ ਹੀ ਸ਼ਬਦਾਂ ਵਿੱਚ ਕੁਝ ਇਸ ਤਰ੍ਹਾਂ ਹੈ। ਉਹਨਾਂ ਨੇ ਵੁਡਰੋ ਵਿਲਸਨ ਕਿਹਾ ਸੀ ਕਿ ਉਹ ਆਪਣੀ ਕੈਬਨਿਟ ਦਾ ਨਿਰਮਾਣ ਕਰ ਰਹੇ ਹਨ।
ਅਤੇ ਜੇਕਰ ਮੈਂ ਵਿੱਤ ਮੰਤਰੀ ਦਾ ਪਦ ਸੰਭਾਲ ਲਵਾਂ ਤਾਂ ਉਹਨਾਂ ਨੂੰ ਬੇਹੱਦ ਖੁਸ਼ੀ ਹੋਵੇਗੀ। ਇਸ ਗੱਲ ਨੂੰ ਉਹਨਾਂ ਨੇ ਬਹੁਤ ਆਨੰਦਮਈ ਲਹਿਜੇ ਵਿੱਚ ਕਿਹਾ ਸੀ। ਉਹਨਾਂ ਨੇ ਪ੍ਰਦਰਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਵੇਂ ਉਹਨਾਂ ਦੇ ਪ੍ਰਸਤਾਵ ਨੂੰ ਸਵੀਕਾਰ ਕਰਕੇ ਮੈਂ ਉਹਨਾਂ 'ਤੇ ਕੋਈ ਅਹਿਸਾਨ ਕਰ ਰਿਹਾ ਹਾਂ। ਪਰ ਵਿਲਸਨ ਵੀ ਹਮੇਸ਼ਾ ਹੀ ਇੰਨੇ ਵਿਹਾਰ ਨਿਪੁੰਨ ਨਹੀਂ ਹੁੰਦੇ ਸਨ। ਜੇਕਰ ਅਜਿਹਾ ਹੁੰਦਾ ਤਾਂ ਅੱਜ ਇਤਿਹਾਸ ਦੇ ਪੰਨਿਆਂ 'ਤੇ ਕੁਝ ਹੋਰ ਹੀ ਲਿਖਿਆ ਹੁੰਦਾ। ਇਸ ਦੇ ਲਈ ਅਮਰੀਕਾ ਨੂੰ ਲੀਗ ਆਫ ਨੇਸ਼ਨਜ਼ ਵਿੱਚ ਸ਼ਾਮਲ ਕਰਨ ਦੀ ਘਟਨਾ ਲੈ ਸਕਦੇ ਹਾਂ। ਵਿਲਸਨ ਸੀਨੇਟ ਅਤੇ ਰਿਪਬਲਿਕਨ ਪਾਰਟੀ ਨੂੰ ਇਸ ਸਬੰਧ ਵਿੱਚ ਖੁਸ਼ ਨਹੀਂ ਰੱਖ ਸਕੇ। ਸ਼ਾਂਤੀ ਵਾਰਤਾ ਵਿੱਚ ਜਾਂਦੇ ਸਮੇਂ ਉਹ ਆਪਣੇ ਨਾਲ ਪ੍ਰਸਿੱਧ ਰਿਪਬਲਿਕਨ ਲੀਡਰਾਂ ਜਿਵੇਂ ਐਲੀਹੂ ਰੂਟ, ਚਾਰਲਸ ਇਵਾਨਸ ਜਾਂ ਫਿਰ ਹੈਨਰੀ ਕੇ ਵਾਟਲਾਜ ਨੂੰ ਆਪਣੇ ਨਾਲ ਨਹੀਂ ਲੈ ਕੇ ਗਏ। ਇਸ ਦੀ ਜਗ੍ਹਾ ਉਹ ਆਪਣੀ ਪਾਰਟੀ ਦੇ ਅਣਜਾਣ ਮੈਂਬਰਾਂ ਨੂੰ ਸ਼ਾਂਤੀ ਵਾਰਤਾ ਵਿੱਚ ਲੈ ਗਏ। ਇਸ ਵਿੱਚ ਉਹਨਾਂ ਨੇ ਰਿਪਬਲਿਕਨਸ ਦਾ ਇਸ ਤਰ੍ਹਾਂ ਅਪਮਾਨ ਕਰ ਦਿੱਤਾ ਅਤੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਕਰਵਾ ਦਿੱਤਾ ਕਿ ਲੀਗ ਦਾ ਵਿਚਾਰ ਰਿਪਬਲਿਕਨ ਪਾਰਟੀ ਨਾ ਖੁਦ ਹੋ ਕੇ ਖੁਦ ਵਿਲਸਨ ਹੀ ਹਨ। ਵੁਡਰੋ ਵਿਲਸਨ ਨੇ ਉਹਨਾਂ ਨੂੰ ਕੇਕ ਨੂੰ ਵੀ ਹੱਥ ਨਹੀਂ ਲਾਉਣ ਦਿੱਤਾ ਅਤੇ ਜਦੋਂ ਉਹਨਾਂ ਨੇ ਮਾਨਵੀ ਸੰਬੰਧ ਨੂੰ ਇੰਨੇ ਅਸੱਭਿਅਕ ਢੰਗ ਨਾਲ ਲਿਆ ਤਾਂ ਉਹਨਾਂ ਦਾ ਸਾਰਾ ਕੈਰੀਅਰ ਬਰਬਾਦ ਹੋ ਗਿਆ। ਉਹਨਾਂ ਦੀ ਸਿਹਤ ਵੀ ਖਰਾਬ ਹੋ ਗਈ ਅਤੇ ਇਸ ਨਾਲ ਉਹਨਾਂ ਦੀ ਜ਼ਿੰਦਗੀ ਦੇ ਦਿਨ ਵੀ ਘਟ ਗਏ। ਇਸੇ ਕਾਰਨ ਤਾਂ ਅਮਰੀਕਾ ਲੀਗ ਤੋਂ ਬਾਹਰ ਰਹਿ ਗਿਆ ਅਤੇ ਵਿਸ਼ਵ ਦਾ ਸਾਰਾ ਇਤਿਹਾਸ ਹੀ ਬਦਲ ਗਿਆ। ਹੁਣ ਕੇਵਲ ਰਾਜਨੇਤਾ ਜਾਂ ਪ੍ਰਸਿੱਧ ਕੂਟਨੀਤਿਕ ਹੀ ਸਾਹਮਣੇ ਵਾਲੇ ਵਿਅਕਤੀ ਨੂੰ ਕੋਈ ਕੰਮ ਸੌਂਪਦੇ ਸਮੇਂ ਇਸ ਗੱਲ ਦਾ ਧਿਆਨ ਨਹੀਂ ਰੱਖਦੇ ਕਿ ਉਹ ਤੁਹਾਡਾ ਕੰਮ ਕਰਨ ਲਈ ਖੁਸ਼ੀ-ਖੁਸ਼ੀ ਤਿਆਰ ਹੋ ਜਾਵੇ, ਬਲਕਿ ਘਰੇਲੂ ਜੀਵਨ ਵਿੱਚ ਵੀ ਲੋਕ ਇਸ ਨੀਤੀ ਦੀ ਵਰਤੋਂ ਕਰਦੇ ਹਨ। ਫੋਰਟ ਵੇਨ, ਇੰਡੀਆਨਾ ਦੇ ਡੇਲ ਓ ਫੇਰੀਅਰ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਛੋਟੇ ਬੱਚੇ ਤੋਂ ਪ੍ਰਸੰਨਤਾਪੂਰਵਕ ਸੌਂਪਿਆ ਗਿਆ ਕੰਮ ਕਰਵਾਇਆ। ਜੇਫ ਨੂੰ ਦਰਖਤ ਤੋਂ ਡਿੱਗੀਆਂ ਹੋਈਆਂ ਨਾਸ਼ਪਾਤੀਆਂ ਇਕੱਤਰ ਕਰਨ ਦਾ ਕੰਮ ਦਿੱਤਾ ਗਿਆ ਸੀ ਤਾਂ ਕਿ ਲਾਨ ਤਰਾਸ਼ਣ ਵਾਲੇ ਨੂੰ ਰੁਕ ਕੇ ਉਹਨਾਂ ਨੂੰ ਚੁੱਕਣਾ ਨਾ ਪਵੇ, ਪਰ ਉਸ ਨੂੰ ਇਹ ਕੰਮ ਬਿਲਕੁਲ ਵੀ ਚੰਗਾ ਨਹੀਂ ਸੀ ਲੱਗਦਾ। ਇਸ ਲਈ ਜਾਂ ਤਾਂ ਉਹ ਕੰਮ ਨਹੀਂ ਕਰਦਾ ਹੀ ਨਹੀਂ ਸੀ ਅਤੇ ਜੇਕਰ ਕਰਦਾ ਵੀ ਸੀ ਤਾਂ ਇਸ ਤਰ੍ਹਾਂ ਕਿ ਕਈ ਨਾਸ਼ਪਾਤੀਆਂ ਜ਼ਮੀਨ 'ਤੇ ਹੀ ਪਈਆਂ ਰਹਿ ਜਾਂਦੀਆਂ ਸਨ। ਸਿੱਧਾ-ਸਿੱਧਾ ਉਸ ਨਾਲ ਬਹਿਸ ਕਰਨ ਦੀ ਜਗ੍ਹਾ ਮੈਂ ਉਸ ਨੂੰ ਕਿਹਾ, "ਜੇਫ, ਮੈਂ ਚਾਹੁੰਦਾ ਸੀ ਅਸੀਂ ਦੋਵੇਂ ਆਪਸ ਵਿੱਚ ਇੱਕ ਸਮਝੌਤਾ ਕਰ ਲਈਏ। ਨਾਸ਼ਪਾਤੀਆਂ ਨਾਲ ਭਰੀ ਹਰੇਕ ਟੋਕਰੀ ਉਠਾਉਣ ਲਈ ਮੈਂ ਤੁਹਾਨੂੰ $1 ਦਿਆਂਗਾ, ਪਰ ਜੇਕਰ ਇਹ ਕੰਮ ਸਮਾਪਤ ਕਰਨ 'ਤੇ ਇੱਕ ਵੀ ਨਾਸ਼ਪਾਤੀ ਮੈਨੂੰ ਜ਼ਮੀਨ 'ਤੇ ਮਿਲ ਗਈ ਤਾਂ ਮੈਂ ਇੱਕ ਨਾਸ਼ਪਾਤੀ ਲਈ ਤੁਹਾਡੇ ਕੋਲੋਂ $1 ਲਵਾਂਗਾ। ਕਹੋ, ਕੀ ਤੁਹਾਨੂੰ ਇਹ ਸ਼ਰਤ ਮਨਜ਼ੂਰ ਹੈ? ਫਿਰ ਕੀ ਹੋਵੇਗਾ? ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ।" ਇੱਕ ਵਾਰ ਮੇਰੀ ਮੁਲਾਕਾਤ ਇੱਕ ਅਜਿਹੇ ਵਿਅਕਤੀ ਨਾਲ ਹੋਈ ਜੋ ਭਾਸ਼ਣ ਦੇ ਸੱਦਿਆਂ ਨੂੰ, ਦੋਸਤਾਂ ਤੇ ਰਿਸ਼ਤੇਦਾਰਾਂ ਦੇ ਸੱਦਿਆਂ ਨੂੰ ਇਸ ਨਿਪੁੰਨਤਾ ਨਾਲ ਅਸਵੀਕਾਰ ਕਰ ਦਿੰਦਾ ਸੀ ਕਿ ਲੋਕ ਉਸ ਦੇ ਜਵਾਬ ਤੋਂ ਸੰਤੁਸ਼ਟ ਹੋ ਜਾਂਦੇ ਸਨ। ਉਹਨਾਂ ਨੂੰ ਬੁਰਾ ਵੀ ਨਹੀਂ ਸੀ ਲੱਗਦਾ ਕਿ ਕੀ ਉਸ ਦਾ ਤਰੀਕਾ।
ਉਹ ਸਿੱਧਾ-ਸਿੱਧਾ ਕਦੇ ਵੀ ਨਹੀਂ ਸੀ ਕਹਿੰਦਾ ਕਿ ਉਹ ਕੰਮ ਵਿੱਚ ਬਹੁਤ ਵਿਅਸਤ ਹੈ, ਇਸ ਲਈ ਉਹ ਆ ਨਹੀਂ ਸਕਦਾ। ਇਸ ਦੀ ਜਗ੍ਹਾ ਤਾਂ ਉਹ ਸਾਹਮਣੇ ਵਾਲੇ ਵਿਅਕਤੀ ਨੂੰ ਸੱਦਾ ਦੇਣ ਲਈ ਧੰਨਵਾਦ ਕਰਦਾ, ਫਿਰ ਇਹ ਦੱਸਦਾ ਕਿ ਉਹ ਸੱਦਾ ਸਵੀਕਾਰ ਕਰਨ ਵਿੱਚ ਸਮਰੱਥ ਨਹੀਂ ਹੈ ਅਤੇ ਇਸ ਤੋਂ ਬਾਅਦ ਉਹ ਕੋਈ ਦੂਜਾ ਬਦਲਾਅ ਸੁਝਾਅ ਦਿੰਦਾ ਹੈ। ਸਾਹਮਣੇ ਵਾਲੇ ਵਿਅਕਤੀ ਨੂੰ ਆਪਣਾ ਸੱਦਾ ਪ੍ਰਵਾਨ ਨਾ ਕਰਨ ਤੇ ਦੁਖੀ ਹੋਣ ਦਾ ਤਾਂ ਉਸ ਜ਼ਰਾ ਵੀ ਮੌਕਾ ਨਹੀਂ ਸੀ ਦਿੱਤਾ। ਤੁਰੰਤ ਹੀ ਉਹ ਸਾਹਮਣੇ ਵਾਲੇ ਦੇ ਵਿਚਾਰਾਂ ਨੂੰ ਕਿਸੇ ਦੂਜੇ ਵਿਅਕਤੀ ਵੱਲ ਮੋੜ ਦਿੰਦਾ, ਜੋ ਉਸ ਸਮੇਂ ਉਸ ਦੇ ਸੱਦੇ ਨੂੰ ਪ੍ਰਵਾਨਿਤ ਕਰਨ ਦੀ ਸਥਿਤੀ ਵਿੱਚ ਸੀ। ਪੱਛਮੀ ਜਰਮਨੀ ਦੇ ਸਾਡੇ ਕੋਰਸ ਦੌਰਾਨ ਗੁੰਟਰ ਸ਼ਿਮਟ ਨੇ ਵੀ ਹਿੱਸਾ ਲਿਆ। ਉਹਨਾਂ ਨੇ ਫੂਡ ਸਟੋਰ ਦੇ ਇੱਕ ਕਰਮਚਾਰੀ ਦੀ ਕਹਾਣੀ ਦੱਸੀ। ਇਹ ਔਰਤ ਕਰਮਚਾਰੀ ਸ਼ੈਲਫਾਂ ਤੇ ਸਹੀ ਪ੍ਰਾਈਸ ਟੈਗ ਲਾਉਣ ਦੇ ਕਾਰਜ ਵਿੱਚ ਲਾਪਰਵਾਹੀ ਕਰ ਰਹੀ ਸੀ। ਜਿੱਥੇ ਆਈਟਮ ਡਿਸਪਲੇ ਕੀਤੇ ਜਾਂਦੇ ਸਨ, ਇਸ ਨਾਲ ਦੁਵਿਧਾ ਹੋ ਜਾਂਦੀ ਸੀ ਕਿ ਗਾਹਕ ਵੀ ਸੰਤੁਸ਼ਟ ਨਹੀਂ ਹੋ ਸਕਦੇ ਸਨ। ਕਈ ਵਾਰੀ ਉਹਨਾਂ ਨੂੰ ਸਮਝਾਇਆ ਵੀ ਗਿਆ, ਝਿੜਕਿਆ ਵੀ ਗਿਆ, ਪਰ ਕੋਈ ਫਾਇਦਾ ਨਹੀਂ ਹੋਇਆ। ਅੰਤ ਵਿੱਚ ਮਿਸਟਰ ਸ਼ਿਮਟ ਨੇ ਉਹਨਾਂ ਨੂੰ ਆਪਣੇ ਦਫ਼ਤਰ ਵਿੱਚ ਬੁਲਾ ਕੇ ਕਿਹਾ ਕਿ ਉਹਨਾਂ ਨੂੰ ਸਟੋਰ ਵਿੱਚ supervisor of price tags posting ਦੇ ਪਦ ਤੇ ਨਿਯੁਕਤ ਕਰਨਾ ਚਾਹੁੰਦੇ ਸਨ ਅਤੇ ਹੁਣ ਤਾਂ ਭਵਿੱਖ ਵਿੱਚ ਉਸੇ ਨੂੰ ਇਸ ਗੱਲ ਦਾ ਧਿਆਨ ਰੱਖਣਾ ਹੋਵੇਗਾ ਕਿ ਸਾਰੀਆਂ ਸ਼ੈਲਫਾਂ ਤੇ ਸਹੀ-ਸਹੀ ਟੈਗ ਲੱਗੇ ਹੋਣ। ਇੰਨਾ ਜ਼ਿੰਮੇਵਾਰੀ ਵਾਲਾ ਪਦ ਪ੍ਰਾਪਤ ਕਰਕੇ ਉਸ ਦਾ ਰਵੱਈਆ ਵੀ ਪੂਰੀ ਤਰ੍ਹਾਂ ਬਦਲ ਗਿਆ ਅਤੇ ਇਸ ਤੋਂ ਬਾਅਦ ਤਾਂ ਉਹ ਆਪਣੇ ਕੰਮ ਨੂੰ ਸੰਤੋਸ਼ਜਨਕ ਲਹਿਜੇ ਵਿੱਚ ਕਰਨ ਲੱਗੀ। ਕਿਸੇ-ਕਿਸੇ ਨੂੰ ਇਹ ਗੱਲ ਬਚਕਾਨਾ ਹਰਕਤ ਵੀ ਲੱਗ ਸਕਦੀ ਹੈ। ਨਪੋਲੀਅਨ ਨੂੰ ਵੀ ਇਹੀ ਕਿਹਾ ਗਿਆ ਸੀ ਜਦੋਂ ਉਹਨਾਂ ਨੇ ਲੀਜੀਅਨ ਆਫ ਆਨਰ ਦਾ ਖਿਤਾਬ ਬਣਾਇਆ, ਆਪਣੇ ਸਿਪਾਹੀਆਂ ਵਿੱਚ 15,000 ਕਰਾਸ ਵੰਡੇ ਸਨ ਅਤੇ 18 ਜਨਰਲਾਂ ਨੂੰ ਮਾਰਸ਼ਲ ਆਫ ਫਰਾਂਸ ਦਾ ਖਿਤਾਬ ਦੇ ਦਿੱਤਾ ਸੀ ਅਤੇ ਆਪਣੀ ਸੈਨਾ ਨੂੰ ਗ੍ਰਾਂਡ ਆਰਮੀ ਦਾ ਖਿਤਾਬ ਦੇ ਦਿੱਤਾ ਸੀ। ਨੈਪੋਲੀਅਨ ਦੀ ਇੱਥੋਂ ਤੱਕ ਨਿੰਦਿਆ ਕੀਤੀ ਗਈ ਸੀ ਕਿ ਉਹਨਾਂ ਨੇ ਯੁੱਧ ਵਿੱਚ ਅਗਨੀ ਵਿੱਚ ਤਪਦੇ ਸੈਨਿਕਾਂ ਦੇ ਹੱਥਾਂ ਵਿੱਚ ਖਿਡੌਣੇ ਦੇ ਦਿੱਤੇ ਸਨ। ਪਰ ਇਸ ਦੇ ਜਵਾਬ ਵਿੱਚ ਨਪੋਲੀਅਨ ਨੇ ਕਿਹਾ ਸੀ, ਇਨਸਾਨਾਂ ਤੇ ਖਿਡੌਣਿਆਂ ਨਾਲ ਹੀ ਸ਼ਾਸਨ ਕੀਤਾ ਜਾ ਸਕਦਾ ਹੈ, ਸ਼ਾਸਤਰਾਂ ਨਾਲ ਨਹੀਂ। ਇਹ ਨੀਤੀ ਨਪੋਲੀਅਨ ਵਾਂਗ ਤੁਹਾਡੇ ਲਈ ਵੀ ਬਹੁਤ ਕਾਰਗਰ ਸਾਬਤ ਹੋ ਸਕਦੀ ਹੈ। ਇਸ ਦਾ ਇੱਕ ਉਦਾਹਰਨ ਹੈ ਸਕਾਰਸ ਹਿੱਲ, ਨਿਊਯਾਰਕ ਦੀ ਨਿਵਾਸੀ ਮੇਰੀ ਇੱਕ ਮਿੱਤਰ ਅਰਨੇਸਟ ਜੇਂਟ। ਉਹ ਹਮੇਸ਼ਾ ਇਸ ਗੱਲ ਕਰਕੇ ਪਰੇਸ਼ਾਨ ਰਹਿੰਦੀ ਸੀ ਕਿ ਕੁਝ ਬੱਚੇ ਉਸ ਦੇ ਲਾਨ ਤੇ ਦੌੜ-ਦੌੜ ਕੇ ਉਸ ਨੂੰ ਬਰਬਾਦ ਕਰ ਜਾਂਦੇ ਹਨ। ਉਸ ਨੇ ਬੱਚਿਆਂ ਨੂੰ ਡਰਾਇਆ, ਧਮਕਾਇਆ, ਹਰ ਤਰ੍ਹਾਂ ਦਾ ਲਾਲਚ ਦਿੱਤਾ, ਪਰ ਕੋਈ ਫਰਕ ਨਹੀਂ ਪਿਆ। ਉਦੋਂ ਉਸ ਨੇ ਗੈਂਗ ਦੇ ਲੀਡਰ ਨੂੰ ਬੁਲਾ ਕੇ ਉਸ ਨੂੰ ਇੱਕ ਅਹੁਦਾ ਦੇ ਦਿੱਤਾ, ਜਿਸ ਨਾਲ ਉਹ ਖੁਦ ਨੂੰ ਮਹੱਤਵਪੂਰਨ ਸਮਝਣ ਲੱਗਿਆ। ਉਸ ਨੇ ਉਸ ਨੂੰ ਆਪਣਾ ਜਾਸੂਸ ਬਣਾ ਦਿੱਤਾ।
ਅਤੇ ਉਸਨੇ ਕਿਹਾ ਕਿ ਉਸ ਦੇ ਲਾਨ ਦੀ ਚੰਗੀ ਤਰ੍ਹਾਂ ਰਖਵਾਲੀ ਕਰ ਸਕਦਾ ਹੈ। ਹੁਣ ਉਸ 'ਤੇ ਜ਼ਿੰਮੇਵਾਰੀ ਹੈ ਕਿ ਫਾਲਤੂ ਲੋਕ ਇਸ ਲਾਨ ਅੰਦਰ ਨਾ ਆ ਸਕਣ। ਇਸ ਤਰ੍ਹਾਂ ਸਮੱਸਿਆ ਆਪਣੇ ਆਪ ਹੀ ਸੁਲਝ ਜਾਵੇਗੀ। ਹੁਣ ਜਦੋਂ ਕਦੇ ਵੀ ਲੋਕਾਂ ਦਾ ਵਿਹਾਰ ਜਾਂ ਰਵੱਈਆ ਬਦਲਣ ਦੀ ਜ਼ਰੂਰਤ ਪਵੇ, ਤਾਂ ਇੱਕ ਨਿਪੁੰਨ ਅਤੇ ਪ੍ਰਭਾਵਸ਼ਾਲੀ ਲੀਡਰ ਨੂੰ ਇਹਨਾਂ ਤੱਥਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਹਮੇਸ਼ਾ ਇਮਾਨਦਾਰ ਬਣੇ ਰਹੋ। ਭੁੱਲ ਕੇ ਵੀ ਅਜਿਹਾ ਕੋਈ ਵਾਅਦਾ ਨਾ ਕਰੋ ਜਿਸ ਨੂੰ ਪੂਰਾ ਕਰ ਸਕਣਾ ਤੁਹਾਡੀ ਪਹੁੰਚ ਤੋਂ ਬਾਹਰ ਹੋਵੇ। ਕੇਵਲ ਆਪਣੇ ਫਾਇਦਿਆਂ ਤੇ ਹੀ ਧਿਆਨ ਕੇਂਦਰਿਤ ਨਾ ਕਰੋ, ਬਲਕਿ ਸਾਹਮਣੇ ਵਾਲੇ ਦੇ ਫਾਇਦਿਆਂ ਤੇ ਵੀ ਜ਼ਿਆਦਾ ਧਿਆਨ ਦਿਓ। ਇਹ ਗੱਲ ਤੁਹਾਡੇ ਦਿਮਾਗ ਵਿੱਚ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ ਕਿ ਤੁਸੀਂ ਸਾਹਮਣੇ ਵਾਲੇ ਤੋਂ ਕਿਹੜਾ ਕੰਮ ਕਰਾਉਣਾ ਚਾਹੁੰਦੇ ਹੋ। ਆਪਣੀ ਗੱਲ ਨੂੰ ਪੂਰੇ ਆਤਮ ਵਿਸ਼ਵਾਸ ਨਾਲ ਜ਼ੋਰ ਦੇ ਕੇ ਕਹੋ। ਖੁਦ ਨੂੰ ਪੁੱਛੋ ਕਿ ਸਾਹਮਣੇ ਵਾਲਾ ਚਾਹੁੰਦਾ ਕੀ ਹੈ। ਇਸ ਗੱਲ ਤੇ ਵੀ ਸ਼ਾਂਤੀਪੂਰਵਕ ਵਿਚਾਰ ਕਰੋ ਕਿ ਤੁਹਾਡੇ ਸੁਝਾਏ ਕੰਮਾਂ ਨੂੰ ਕਰਨ ਲਈ ਸਾਹਮਣੇ ਵਾਲੇ ਨੂੰ ਕੀ ਫਾਇਦਾ ਹੋ ਸਕਦਾ ਹੈ। ਇਸ ਤੋਂ ਬਾਅਦ ਇਹਨਾਂ ਹੀ ਫਾਇਦਿਆਂ ਨੂੰ ਸਾਹਮਣੇ ਵਾਲੇ ਦੀਆਂ ਇੱਛਾਵਾਂ ਨਾਲ ਜੋੜ ਦਿਓ। ਅਪੀਲ ਕਰਦੇ ਸਮੇਂ ਸਾਹਮਣੇ ਵਾਲੇ ਨੂੰ ਇਸ ਤਰੀਕੇ ਨਾਲ ਕਹੋ ਕਿ ਇਹ ਗੱਲ ਉਸਦੇ ਲਈ ਕਿੰਨੀ ਫਾਇਦੇਮੰਦ ਸਾਬਤ ਹੋਵੇਗੀ। ਸਾਨੂੰ ਇਸ ਤਰ੍ਹਾਂ ਦੀ ਸੰਖੇਪ ਜਿਹੀ ਅਪੀਲ ਕਰਨੀ ਚਾਹੀਦੀ ਹੈ। ਜਾਨ, ਤੁਸੀਂ ਤਾਂ ਜਾਣਦੇ ਹੀ ਹੋ ਕਿ ਕੱਲ੍ਹ ਨੂੰ ਸਾਡੇ ਗਾਹਕ ਆਉਣ ਵਾਲੇ ਨੇ। ਇਸ ਲਈ ਮੈਨੂੰ ਸਟਾਕ ਰੂਮ ਬਿਲਕੁਲ ਸਾਫ਼ ਸੁਥਰਾ ਚਾਹੀਦਾ ਹੈ। ਤੁਸੀਂ ਚੰਗੀ ਤਰ੍ਹਾਂ ਝਾੜੂ ਲਾ ਦਿਓ, ਸਾਰੇ ਸਟਾਕ ਨੂੰ ਸਹੀ ਢੰਗ ਨਾਲ ਸ਼ੈਲਫਾਂ ਤੇ ਟਿਕਾ ਦਿਓ ਅਤੇ ਪੂਰੇ ਕਾਊਂਟਰ ਨੂੰ ਚਮਕਾ ਦਿਓ। ਇਸੇ ਵਿਚਾਰ ਨੂੰ ਅਸੀਂ ਇਸ ਤਰ੍ਹਾਂ ਵੀ ਪ੍ਰਗਟ ਕਰ ਸਕਦੇ ਹਾਂ ਕਿ ਜਾਨ ਨੂੰ ਉਹ ਲਾਭ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇ ਜੋ ਇਸ ਕੰਮ ਕਰਨ ਨਾਲ ਉਸ ਨੂੰ ਪ੍ਰਾਪਤ ਹੋਣਗੇ। ਜਾਨ, ਸਾਡੇ ਕੋਲ ਇੱਕ ਅਜਿਹਾ ਕੰਮ ਹੈ ਜਿਸ ਨੂੰ ਤੁਰੰਤ ਪੂਰਾ ਕੀਤਾ ਜਾਣਾ ਚਾਹੀਦਾ ਹੈ। ਜੇਕਰ ਅਸੀਂ ਇਸ ਨੂੰ ਤੁਰੰਤ ਕਰ ਲਵਾਂਗੇ ਤਾਂ ਅਸੀਂ ਬਾਅਦ ਵਿੱਚ ਇਸ ਪਰੇਸ਼ਾਨੀ ਤੋਂ ਬਚ ਸਕਦੇ ਹਾਂ। ਮੈਂ ਕੱਲ੍ਹ ਨੂੰ ਕੁਝ ਗਾਹਕਾਂ ਨੂੰ ਆਪਣੀਆਂ ਸੁਵਿਧਾਵਾਂ ਦਿਖਾਉਣ ਲਈ ਲਿਆ ਰਿਹਾ। ਮੈਂ ਉਹਨਾਂ ਨੂੰ ਆਪਣਾ ਸਟਾਕ ਰੂਮ ਵੀ ਦਿਖਾਉਣਾ ਚਾਹੁੰਦਾ, ਪਰ ਇਸ ਦੀ ਹਾਲਤ ਠੀਕ-ਠਾਕ ਨਹੀਂ। ਜੇਕਰ ਤੁਸੀਂ ਇਸ ਨੂੰ ਝਾੜ ਪੂੰਝ ਦਿਓ, ਸਟਾਕ ਨੂੰ ਸਹੀ ਢੰਗ ਨਾਲ ਸ਼ੈਲਫਾਂ ਤੇ ਸਜਾ ਦਿਓ ਅਤੇ ਕਾਊਂਟਰ ਨੂੰ ਵੀ ਚਮਕਾ ਦਿਓ, ਤਾਂ ਇਸ ਨਾਲ ਹਰ ਚੀਜ਼ ਸਹੀ-ਸਹੀ ਦਿਸ ਸਕੇਗੀ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਪਣੀ ਕੰਪਨੀ ਦਾ ਚੰਗਾ ਅਕਸ ਬਣਾਉਣ ਲਈ ਤੁਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੋਗੇ। ਕੀ ਜਾਨ ਤੁਹਾਡੇ ਵੱਲੋਂ ਦੱਸੇ ਗਏ ਕਾਰਜ ਨੂੰ ਕਰਕੇ ਖੁਸ਼ ਹੋ ਜਾਵੇਗਾ? ਸ਼ਾਇਦ ਬਹੁਤ ਜ਼ਿਆਦਾ ਖੁਸ਼ ਤਾਂ ਨਹੀਂ ਹੋਵੇਗਾ, ਪਰ ਉਸ ਸੰਖੇਪ ਜਿਹੇ ਆਦੇਸ਼ ਨਾਲੋਂ ਜ਼ਿਆਦਾ ਖੁਸ਼ ਤਾਂ ਜ਼ਰੂਰ ਹੀ ਹੋ ਜਾਵੇਗਾ ਜਦੋਂ ਉਸ ਨੂੰ ਤੁਸੀਂ ਕੋਈ ਲਾਭ ਨਹੀਂ ਦੱਸੇ ਸਨ। ਜੇਕਰ ਅਸੀਂ ਇਹ ਮੰਨ ਲਈਏ ਕਿ ਜਾਨ ਨੂੰ ਆਪਣੇ ਸਟਾਕ ਰੂਮ ਦੇ ਅਕਸ ਤੇ ਮਾਣ ਹੈ ਅਤੇ ਉਹ ਕੰਪਨੀ ਦਾ ਵਧੀਆ ਅਕਸ ਬਣਾਉਣ ਵਿੱਚ ਯੋਗਦਾਨ ਪਾਉਣ ਦਾ ਇੱਛੁਕ ਹੈ, ਤਾਂ ਇਸ ਗੱਲ ਦੀ ਜ਼ਿਆਦਾ ਉਮੀਦ ਹੈ ਕਿ ਉਸ ਦਾ ਰਵੱਈਆ ਜ਼ਿਆਦਾ ਸਹਿਯੋਗੀ ਹੋਵੇਗਾ। ਜਾਨ ਨੂੰ ਇਹ ਵੀ ਜ਼ਰੂਰ ਦੱਸਣਾ ਪਵੇਗਾ ਕਿ ਉਸ ਨੇ ਦੇਰ ਸਵੇਰ ਇਹ ਕੰਮ ਕਰਨਾ ਹੀ ਹੈ। ਹੁਣ ਜੇਕਰ ਉਹ ਇਹ ਕੰਮ ਹੁਣੇ ਕਰ ਲਵੇ ਤਾਂ ਉਸ ਨੂੰ ਬਾਅਦ ਵਿੱਚ ਨਹੀਂ ਕਰਨਾ ਪਵੇਗਾ। ਪਰ ਸਾਨੂੰ ਇਹ ਵਿਸ਼ਵਾਸ ਕਰਨ ਦੀ ਮੂਰਖਤਾ ਨਹੀਂ ਕਰਨੀ ਚਾਹੀਦੀ ਕਿ ਇਹਨਾਂ ਸਿਧਾਂਤਾਂ ਦੀ ਵਰਤੋਂ ਕਰਨ ਤੋਂ ਬਾਅਦ ਤੁਹਾਡੇ ਸਾਰੇ ਜਾਣਕਾਰਾਂ ਦੀ ਪ੍ਰਤੀਕਿਰਿਆ ਹਮੇਸ਼ਾ ਸਕਾਰਾਤਮਕ ਹੀ ਹੋਵੇਗੀ। ਹਾਂ, ਬਹੁਤੇ ਵਿਅਕਤੀਆਂ ਦਾ ਅਨੁਭਵ ਇਹੀ ਕਹਿੰਦਾ ਹੈ ਕਿ ਇਹਨਾਂ ਸਿਧਾਂਤਾਂ 'ਤੇ ਚੱਲਣ ਨਾਲ ਤੁਹਾਡੀ ਸਫਲਤਾ ਦੀ ਸੰਭਾਵਨਾ ਕਈ ਪ੍ਰਤੀਸ਼ਤ ਵੱਧ ਜਾਂਦੀ ਹੈ ਅਤੇ ਜੇਕਰ ਇਹ ਸਫਲਤਾ 10% ਵੀ ਵੱਧ ਜਾਂਦੀ ਹੈ ਤਾਂ ਤੁਸੀਂ ਪਹਿਲਾਂ ਨਾਲੋਂ 10% ਜ਼ਿਆਦਾ ਪ੍ਰਭਾਵਸ਼ਾਲੀ ਲੀਡਰ ਸਾਬਤ ਹੋਵੋਗੇ ਅਤੇ ਇਸ ਨਾਲ ਤੁਹਾਨੂੰ ਲਾਭ ਹੀ ਲਾਭ ਹੋਵੇਗਾ। ਲੋਕ ਤੁਹਾਡੇ ਕਹੇ ਅਨੁਸਾਰ ਉਦੋਂ ਹੀ ਕੰਮ ਕਰਨਗੇ ਜਦੋਂ ਇਸ ਸਿਧਾਂਤ ਦਾ ਪਾਲਣ ਕਰੋਗੇ। ਸਿਧਾਂਤ 9, ਆਪਣੇ ਸਾਹਮਣੇ ਵਾਲੇ ਵਿਅਕਤੀ ਨੂੰ ਕੋਈ ਵੀ ਕੰਮ ਇਸ ਤਰ੍ਹਾਂ ਸੌਂਪੋ ਕਿ ਉਹ ਤੁਹਾਡੀ ਗੱਲ ਮੰਨਣ ਲਈ ਖੁਸ਼ੀ-ਖੁਸ਼ੀ ਰਾਜ਼ੀ ਹੋ ਜਾਵੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।